ਤਿੰਨ ਘੋਗੇ ਆਪਸ ਵਿੱਚ ਗੱਲਾਂ ਕਰ ਰਹੇ ਆ, ਕੋਈ ਬਹੁਤ ਡੂੰਘਾ ਮਸ਼ਵਰਾ ਕਰ ਰਹੇ ਇੱਕ ਦੂਜੇ ਨਾਲ। ਦੇਖੋ, ਕਦੇ ਉਹਦੇ ਵੱਲ ਮੂੰਹ ਕਰਕੇ ਗੱਲਬਾਤ ਕਰਦਾ ਤੇ ਕਦੇ ਦੂਜੇ ਵੱਲ। ਦੇਖੋ ਤੁਸੀਂ, ਰਾਤ ਦੇ ਸਮੇਂ Nocturnal ਜਿਹੜੇ ਜੀਵ ਜੰਤੂ ਉਹਨਾਂ ਵਿੱਚ ਉਹਨਾਂ ਦੀ ਬੜੀ ਇੰਟਰਸਟਿੰਗ ਦੁਨੀਆ ਹੁੰਦੀ ਹੈ, ਬੜੀ ਦਿਲਚਸਪ ਦੁਨੀਆ ਹੁੰਦੀ ਹੈ, ਕਿਉਂਕਿ ਰਾਤ ਦੇ ਸਮੇਂ ਅਸੀਂ ਬਹੁਤ ਘੱਟ ਇਹਨਾਂ ਜੀਵਾਂ ਵੱਲ ਧਿਆਨ ਦਿੰਦੇ ਹਾਂ ਅਤੇ ਜਦੋਂ ਕਿਤੇ ਵਿਹੜੇ ਵਿੱਚ ਆਪਾਂ ਤੁਰੇ ਫਿਰਦੇ ਹਾਂ ਤਾਂ ਇਹ ਜੀਵ ਜੰਤੂ ਆਪਣੇ ਨਿਗਾਹ ਵਿੱਚ ਆ ਜਾਂਦੇ ਆ, ਤਾਂ ਫਿਰ ਇਹਨਾਂ ਦੀ ਜਿਹੜੀ ਬੜੀ ਹੈਰਾਨ ਕਰਨ ਵਾਲੀ ਦੁਨੀਆ ਹੈ, ਇਹਨਾਂ ਦੀਆਂ ਹੈਰਾਨ ਕਰਨ ਵਾਲੀਆਂ ਜਿਹੜੀਆਂ ਐਕਟੀਵਿਟੀਜ਼ ਹੈ, ਦੇਖ ਕੇ ਬੜੀ ਹੈਰਾਨੀ ਹੁੰਦੀ ਹੈ। ਕਿੰਨੇ ਕਿਸੇ ਡੂੰਘੇ ਸਲਾਹ ਮਸ਼ਵਰੇ ਵਿੱਚ ਬੈਠੇ ਹੋਏ ਆ, ਦੇਖੋ ਤੁਸੀਂ। ਅਤੇ ਸੋਹਣਾ ਵੀ ਕਿੰਨਾ ਉਹ, ਉੱਤੇ ਉਹਦੇ ਵਾਈਟ ਸਪੋਟ ਹੈ ਜਿਹੜਾ ਆਹ ਵਾਲਾ। ਇਹ ਦੋਨੋਂ ਇੱਕ ਪਾਸੇ ਹੋਏ ਬੈਠੇ ਅਤੇ ਉਹ ਜਿਵੇਂ ਕਿਸੇ ਹੋਰ ਪਾਸਿਓਂ ਆਇਆ ਹੋਵੇ। ਦੇਖੋ ਤੁਸੀਂ, ਕਦੇ ਉਹਦੇ ਨਾਲ ਗੱਲਾਂ, ਕਦੇ ਉਹਦੇ ਨਾਲ ਗੱਲਾਂ।